ਪਰ ਮੈਂ ਇੱਕ ਚੀਜ਼ ਦੇਖੀ ਹੈ ਕਿ ਭਾਈ ਇੱਕ ਮਿੱਤਰ ਇੱਧਰ ਵੜਿੰਗਾਂ ਵਾਲੇ ਕਹਿੰਦੇ ਨੇ ਕਿ ਭਾਈ ਜਿਹੜੇ ਬੰਦੇ ਹੁੰਦੇ ਨੇ ਉਹਨਾਂ ਦਾ ਕੋਈ ਨੂਣ ਗੰਢੇ ਦਾ ਇੰਤਜ਼ਾਮ ਹੋ ਜਾਂਦਾ, ਬੀਬੀਆਂ ਰਹਿ ਜਾਂਦੀਆਂ ਨੇ। ਤੇ ਉਹਨਾਂ ਨੇ ਬੀਬੀਆਂ ਨੂੰ ਵੀ ਸਹੂਲਤਾਂ ਦੇਣ ਵਾਸਤੇ ਵੱਖਰਾ ਇੱਕ ਤਰ੍ਹਾਂ ਦਾ ਏਜੰਡਾ ਕਹੋ ਬਣਾਇਆ। ਕੀ ਕੀ ਹੁਣ ਸਹੂਲਤਾਂ ਦੇਣਗੇ ਉਹ ਬੀਬੀਆਂ ਨੂੰ, ਦੱਸ ਰਹੇ ਸੀ ਜਿਹੜੀਆਂ?
ਨਹੀਂ, ਉਹ ਤੇ ਕਹਿ ਰਹੇ ਨੇ ਕਿ 1100 ਰੁਪਈਆ ਦੇਊਂਗਾ।
ਹੂੰ।
1100 ਰੁਪਈਆ ਉਹਨਾਂ ਦਾ ਪੂਰੇ 5 ਸਾਲ ਜਾਏਗਾ, ਮਹੀਨਾਵਾਰ ਜਾਏਗਾ।
ਜੀ।
ਇਹ ਤਾਂ ਤੁਸੀਂ ਸੁਣਿਆ ਹੋਏਗਾ ਵੀਡੀਓ ਤੇ, ਮੈਨੂੰ ਦੱਸ ਦੇਣਾ।
ਹੂੰ।
ਉਹ ਤੇ 1100 ਕਹਿੰਦੇ, ਤੇ 1100 ਨਾਲ ਬੀਬੀਆਂ ਦਾ ਕੀ ਪੂਰਾ ਪੈ ਜਾਊਗਾ ਬਈ? ਸਾਰੀ ਜ਼ਿੰਦਗੀ ਲੰਘ ਜੂ ਜੇ ਇੱਕ ਵਾਰੀ 1100। ਤੇ ਇਹਦੇ ਤੇ ਤਾਂ ਪਰਚਾ ਹੋ ਜਾਣਾ ਚਾਹੀਦਾ। ਇਹ ਤੇ ਸਿੱਧੇ ਤੌਰ ਤੇ ਵੋਟਰ ਨੂੰ ਰਿਸ਼ਵਤ ਦੇ ਰਿਹਾ।
ਹੂੰ।
ਕੰਬਲਾਂ ਦੀ ਸੇਲ ਲਾਈ ਖਲੋਤਾ, ਜਿਵੇਂ ਕੰਬਲ ਦੀ ਇਹਨੇ ਕੋਈ ਫੈਕਟਰੀ ਲਾਈ ਆ ਕਿ ਮੈਂ ਇੱਕ ਇੱਕ ਕੰਬਲ ਵੀ ਦੇਵਾਂਗਾ।
ਜੀ ਜੀ। ਹੂੰ।
ਇਹ ਮੁਕਤਸਰ ਤੋਂ ਹੀ ਕੰਮ ਸ਼ੁਰੂ ਹੁੰਦਾ।
ਕੰਬਲ, ਸੂਟ, ਪੈਸੇ, ਸਾਰੀਆਂ ਚੀਜ਼ਾਂ ਹੀ।
ਨਹੀਂ ਨਹੀਂ ਸਾਹਿਬ, ਅੱਗੇ ਅੱਗੇ ਬੋਲੀ ਵੀ ਮੁਕਤਸਰ ਤੋਂ ਸ਼ੁਰੂ ਹੋਈ ਸੀ।
ਜੀ।
ਉਹ ਕੋਠੇ ਜਿਹੜੇ ਚੀਦਿਆਂ ਵਾਲੀ, ਉੱਥੋਂ ਸ਼ੁਰੂ ਹੋਈ ਸੀ ਬੋਲੀ, ਤੇ ਉਹ ਬੋਲੀ ਗੁਰਦਾਸਪੁਰ ਤੱਕ ਪਹੁੰਚ ਗਈ।
ਹੂੰ ਹੂੰ। ਬਿਲਕੁਲ। ਹੂੰ।
ਤੇ ਹੁਣ ਬੋਲੀ ਵਾਲੇ ਲੁਕਦੇ ਫਿਰਦੇ ਆ, ਕਿਉਂਕਿ ਚੋਣ ਕਮਿਸ਼ਨਰ ਨੇ ਨੋਟਿਸ ਲੈ ਲਿਆ, ਹਾਈ ਕੋਰਟ 'ਚ ਪਟੀਸ਼ਨ ਪੈ ਗਈ।
ਜੀ।
ਉਹ ਕਹਿੰਦੇ ਲਾਓ ਬੋਲੀ। ਹੁਣ ਬੋਲਤੀ ਬੰਦ ਹੋ ਗਈ ਆ। ਹੁਣ ਲਾਓ ਖਾਂ ਬੋਲੀ, ਹੁਣ ਲਾਓ ਬੋਲੀ, ਕਿਉਂਕਿ ਐਕਟ ਦੇ ਉਲਟ ਹੈ, ਪੰਚਾਇਤੀ ਐਕਟ ਦੇ ਉਲਟ ਹੈ।
ਹੁਣ ਬੋਲੀ ਕਿੱਥੋਂ ਨਾਲ? ਬਿਲਕੁਲ ਜੀ, ਬਿਲਕੁਲ ਬਿਲਕੁਲ।
ਲਾ ਕੇ ਦਿਖਾਓ ਬੋਲੀ, ਤੁਹਾਡੀ ਬੋਲਤੀ ਬੰਦ ਨਾ ਹੋ ਜਾਵੇ।
ਉਹੋ ਜਿਹਾ ਹੀ ਕੰਮ ਇਹਨਾਂ ਨੇ ਕੀਤਾ ਹੋਇਆ ਨਾ।
ਹੁਣ ਇਹ ਸਿੱਧੇ ਤੌਰ ਤੇ ਰਿਸ਼ਵਤ ਹੈ ਸਾਹਿਬ, ਵੋਟਰ ਨੂੰ ਰਿਸ਼ਵਤ ਦੀ ਪੇਸ਼ਕਸ਼ ਆ।
ਹੂੰ। ਇਹ ਜੀ।
ਉਹ ਕਹਿੰਦਾ ਕਿ ਜੇ ਨਹੀਂ ਯਕੀਨ ਮੇਰੀਆਂ ਗੱਲਾਂ ਤੇ ਐਫੀਡੇਵਿਟ ਲੈ ਲਓ। ਹੱਦ ਹੋ ਗਈ ਆ।
ਉਹਨਾਂ ਨੇ ਤਾਂ ਮਿੰਟੂ ਜੀ ਗੱਲ ਹੀ ਇਦਾਂ ਕੀਤੀ ਹੋਈ ਹੈ ਜਿਵੇਂ ਸਾਰਾ ਕੁਝ ਉਹਨਾਂ ਦੀ ਵੱਸ ਹੋਵੇ। ਉਹ ਤਾਂ ਕਹਿੰਦੇ ਪੰਜ ਪੰਜ ਮਰਲੇ ਥਾਂ ਵੀ ਦਵਾ ਦੇਣਾ, ਵਰਦੀਆਂ ਵੀ ਜਵਾਕਾਂ ਦੀਆਂ ਦਵਾ ਦੇਣੀਆਂ, ਤੇ ਇੰਨਾ ਕੌਨਫੀਡੈਂਸ ਹੀ ਕਹਿ ਲਓ ਇੱਕ ਤਰ੍ਹਾਂ ਨਾਲ ਇਹ।
ਉਹ ਮੈਨੂੰ ਲੱਗਦਾ ਕਿ ਉਹ ਕੇਜਰੀਵਾਲ ਸਾਹਿਬ ਦੀਆਂ ਗਰੰਟੀਆਂ ਤੋਂ ਪ੍ਰਭਾਵਿਤ ਹੋਣਗੇ ਸ਼ਖਸ ਬਈ, ਮਤਲਬ ਕਿ ਉਹ ਵੀ ਇਹੀ ਕਹਿੰਦੇ ਸੀ, ਆ ਵੀ ਕਰ ਦੇਣਾ, ਆ ਵੀ ਕਰ ਦੇਣਾ, ਆ ਵੀ ਕਰ ਦੇਣਾ, ਆ ਵੀ ਕਰ ਦੇਣਾ।
ਆ ਵੀ ਉਧਰੋਂ ਤੇ ਆਈ ਜਾਣੀਆਂ ਨੇ ਜਿਵੇਂ ਪਹਿਲਾਂ ਆਉਂਦੀਆਂ ਰਹੀਆਂ ਨੇ। ਹੂੰ।
ਜਦੋਂ ਕਰਨ ਦੀ ਵਾਰੀ ਆਈ ਤੇ ਜਾ ਕੇ ਬਹਿ ਗਏ ਵਲਾਇਤ ਵਿੱਚ, 94 ਸਾਡੀਆਂ ਸਦਰਾਂ ਦਾ ਕੋਰਾ ਠੂਠਾ 92 ਤੇ ਨਦੀਆਂ ਦੇ ਵਹਿਣ ਸੁੱਕ ਗਏ ਹੈਂ।
ਹੂੰ।
ਤਾਂ ਗੱਲ ਇਹ ਆ ਕਿ ਬਈ ਜਦੋਂ ਕਰਨ ਦਾ ਵੇਲਾ ਆਇਆ ਤੇ ਜੇਲ੍ਹ 'ਚ ਜਾ ਕੇ ਬਹਿ ਗਿਆ।
ਜੀ ਜੀ।
ਹੁਣ ਜੇਲ੍ਹ 'ਚੋਂ ਆਏ ਆ ਤੇ ਮੈਨੂੰ ਲੱਗਦਾ ਕਿ ਸੀਐਮ ਦੀਆਂ ਜੜ੍ਹਾਂ 'ਚ ਬਹਿ ਜਾਣਗੇ। ਇਹਨਾਂ ਨੇ ਬੈਠਣਾ ਹੀ ਆ ਕਿਤੇ ਨਾ ਕਿਤੇ।
ਬਿਲਕੁਲ ਬਿਲਕੁਲ।
ਤਾਂ ਕਹਿਣ ਦਾ ਮਤਲਬ ਇਹ ਹੈ ਸਾਹਿਬ ਕਿ ਇਹ ਤਾਂ ਤੁਸੀਂ ਆਉਣ ਵਾਲੇ ਸਮੇਂ 'ਚ ਦੇਖਿਓ, ਹੋ ਸਕਦਾ ਅਗਲੇ ਪੰਚਾਇਤੀ ਇਲੈਕਸ਼ਨ 'ਚ ਕੋਈ ਸ਼ਖਸ ਇਹ ਕਹਿ ਦੇਵੇ ਕਿ ਉਦੋਂ ਤੱਕ ਸਟਾਰਲਿੰਕ ਵਾਲੇ ਆ ਚੁੱਕੇ ਹੋਣਗੇ, ਮਸਕ ਸਾਹਿਬ, ਉਹ ਉਹਨਾਂ ਦੇ ਸਾਰੇ ਤਜਰਬੇ ਜਿਹੜੇ ਆ ਉਹ ਸਫਲ ਹੋ ਚੁੱਕੇ ਹੋਣਗੇ ਜੋ ਚੱਲ ਰਹੇ ਆ।
ਹੂੰ। ਜੀ।
ਉਹ ਕਹਿਣਗੇ ਕਿ ਅਸੀਂ ਤੇ ਗਾਂਹ ਤੁਹਾਨੂੰ ਪਲਾਟ ਤੱਕ ਦੀ ਯਾਤਰਾ ਕਰਵਾ ਦੇਵਾਂਗੇ।
ਹੂੰ। ਬਿਲਕੁਲ।
ਕਈਆਂ ਨੇ ਇਸ ਤਰ੍ਹਾਂ ਚੰਨ, ਮਤਲਬ ਕਿ ਜੇ ਰੈਲੀ ਕਰਵਾ ਸਕਦੇ ਸੁਖਬੀਰ ਸਿੰਘ ਬਾਦਲ ਮੰਗਲ ਤੇ, ਤਾਂ ਇਹ ਕਿਉਂ ਨਹੀਂ ਖਿਲਾ ਸਕਦੇ?
ਪਲਾਟ ਪਲੂਟ ਵੀ ਲੈ ਦਾਂਗੇ ਉੱਥੇ ਮੰਗਲ ਗ੍ਰਹਿ ਤੇ ਕੋਈ। ਹੂੰ। ਆਹੋ, ਸਹੀ ਗੱਲ ਹੈ, ਬਿਲਕੁਲ।
ਇਹਨਾਂ ਨੇ ਇਸੇ ਤਰ੍ਹਾਂ ਹੀ ਕਹਿਣਾ ਕਿ ਹਾਂ ਜੀ ਅਸੀਂ ਆਹ ਕਰਦੇ, ਵਧਣਾ ਹੀ ਹੈ ਇੱਕ ਦੂਜੇ ਤੋਂ।
ਹੂੰ। ਜੀ ਜੀ।
ਜੇ 2-2 ਕਰੋੜ ਤੱਕ ਇਹ ਬੋਲੀ ਲਾਉਣ ਤੱਕ ਚਲੇ ਗਏ ਆ, ਉਹ ਫਿਰ ਜੇ ਮਤਲਬ ਕਿ ਗੱਲਾਂ ਦਾ ਸੀਰਾ ਹੀ ਬਣਾਉਣਾ ਹੈ ਤੇ ਫਿਰ ਮਿੱਠਾ ਘੱਟ ਕਾਹਤੋਂ?
ਹੂੰ। ਬਿਲਕੁਲ ਸਹੀ ਗੱਲ ਹੈ, ਉਹ ਵੀ ਠੋਕ ਕੇ ਪਾਓ, ਹੈ ਨਾ।
ਇਹ ਹੋ ਸਕਦਾ ਕਿ ਇਹ ਮੋਟਰਸਾਈਕਲ ਵੀ ਵੰਡਣ ਲੱਗ ਜਾਣ ਕਿ ਤੁਹਾਡੇ ਮੁੰਡੇ ਨੂੰ ਇੱਕ ਇੱਕ ਨੂੰ ਮੋਟਰਸਾਈਕਲ।
ਹੂੰ। ਜੀ ਜੀ, ਬਿਲਕੁਲ।
ਤਾਂ ਮਤਲਬ ਕਿ ਇਹ ਸਾਰਾ ਕੁਝ ਪੰਜਾਬ 'ਚ ਕੀ ਚੱਲਣ ਡਿਆ ਸਮਝ ਤੋਂ ਬਾਹਰ ਆ।
ਤੇ ਇਹ ਹੁਣ ਚੋਣ ਕਮਿਸ਼ਨ ਤੱਕ ਗੱਲ ਪਹੁੰਚੇਗੀ, ਮੈਨੂੰ ਲੱਗਦਾ ਨੋਟਿਸ ਹੋ ਜਾਣਾ।
ਹੂੰ।
ਇੱਦਾਂ ਤੁਸੀਂ ਸਿੱਧੇ ਤੌਰ ਤੇ ਰਿਸ਼ਵਤ ਨਹੀਂ ਪੇਸ਼ ਕਰ ਸਕਦੇ।
ਬਿਲਕੁਲ ਜੀ।
ਇਹ ਕੋਈ ਤੁਹਾਡਾ ਕੋਈ ਚੋਣ ਮੈਨੀਫੈਸਟੋ ਵੀ ਨਹੀਂ ਹੈ।
ਮਜ਼ਾਕ ਥੋੜ੍ਹਾ ਕੋਈ, ਹਾਂ ਜੀ।
ਤਾਂ ਇਹ ਵੀ ਪਾਰਟੀਆਂ ਵੀ ਕੀ ਕਰਦੀਆਂ, ਚੋਣ ਮੈਨੀਫੈਸਟੋ ਕਾਹਦੇ ਆ? ਇਹ ਇਹੀ ਆ ਲੱਲੇ ਭੱਬੇ ਮਾਰ ਕੇ।
ਹੂੰ।
ਹੁਣ ਤੁਸੀਂ ਦੇਖੋ ਫੇਰ ਗੱਲਾਂ ਗਾਂਹ ਦੀ ਗਾਂਹ ਨਿਕਲ ਜਾਂਦੀਆਂ ਨੇ ਕਿ ਕਰਜ਼ਾ ਮਾਫੀ ਦਾ ਵਾਅਦਾ ਕੀਤਾ, ਤਾਂ ਹੀ ਤਾਂ ਕਹਿੰਦੇ ਨੇ ਇਹਨੂੰ ਲੀਗਲ ਡਾਕੂਮੈਂਟ ਬਣਾਓ।
ਹੂੰ।
ਕਰਜ਼ਾ ਮਾਫੀ ਕਰਾਂਗੇ ਕੈਪਟਨ ਨੇ ਕਿਹਾ।
ਜੀ।
ਹੁਣ ਕਰਜ਼ਾ ਮਾਫੀ ਦੀ ਜਦੋਂ ਵਾਰੀ ਆਈ, ਕਹਿੰਦੇ ਇਕੱਲੇ ਸੁਸਾਇਟੀਆਂ ਦਾ ਕਰ ਦਿੰਦੇ ਆ।
ਹੂੰ, ਬਿਲਕੁਲ।
ਤੇ ਲੋਕਾਂ ਨੇ ਐਨ ਫੇਰ ਵੀ ਤਾੜੀ ਮਾਰ ਦਿੱਤੀ ਕਿ ਚਲੋ ਭੱਜਦੇ ਭੂਤ ਦੀ ਲੰਗੋਟੀ ਸਹੀ, ਠੀਕ ਹੈ ਨਾ ਜੀ।
ਕੁਛ ਤੇ ਕੀਤਾ। ਹੂੰ। ਜੀ ਜੀ।
ਤਾਂ ਗੱਲ ਇਹ ਆ ਕਿ ਹੋਇਆ ਕੀ ਕਿ ਉਹ ਜਿਹੜਾ ਕਰਜ਼ਾ ਲਾਹੁਣਾ ਸੀਗਾ ਕਿਸੇ ਦਾ 50,000 40,000, ਤੇ ਉਹਦੇ ਵਾਸਤੇ 6,000 ਕਰੋੜ ਦਾ ਕਰਜ਼ਾ ਆ ਜਿਹੜੀ ਸਾਡੀ ਮੰਡੀ ਬੋਰਡ ਦੀ ਕਮਾਈ ਆ ਉਹਦੇ ਤੇ ਲੈ ਲਿਆ।
ਹੂੰ, ਉਹ ਤੇ ਲੈ ਲਿਆ।
ਉਹ ਤੋਂ ਗਾਂਹ ਸਾਡਾ ਬੇੜਾ ਹੀ ਬਹਿ ਗਿਆ, ਹੁਣ ਸੜਕਾਂ ਵੀ ਨਹੀਂ ਬਣਦੀਆਂ ਕਿਉਂਕਿ ਅਗਲੇ ਨੇ ਪੈਸੇ ਰੋਕ ਲਏ RDF ਦੇ।
ਹੂੰ। ਬਿਲਕੁਲ ਜੀ, ਬਿਲਕੁਲ ਬਿਲਕੁਲ।
ਤਾਂ ਇਹੋ ਜਿਹੀਆਂ ਤੇ ਕਹਾਣੀਆਂ ਨੇ।
ਹੂੰ।
ਇਹੋ ਜਿਹਾ ਇਹ ਸਰਪੰਚ ਹੋਏਗਾ, ਜਿੱਦਣ ਆ ਗਿਆ ਇਹਨੇ ਕਹਿਣਾ ਮੇਰੇ ਕੋਲ ਕੱਖ ਨਹੀਂ ਹੈਗਾ, ਪੰਚਾਇਤੀ ਜ਼ਮੀਨ ਵੇਚ ਦਿੰਦੇ ਆਪਾਂ।
ਆਹੋ, ਵਾਅਦੇ ਪੂਰੇ ਕਰਨੇ।
ਜਿਵੇਂ ਅਗਲਿਆਂ ਨੇ ਪਾਗਲਖਾਨੇ ਵੇਚੇ ਸੀ, ਜੇਲ੍ਹਖਾਨੇ ਵੇਚੇ ਸੀ, ਹੋ ਸਕਦਾ ਕਵੇ ਕਿ ਹਾਂ ਪੰਜ ਪੰਜ ਮਰਲੇ ਤੁਸੀਂ ਮੱਲ ਲਓ, ਬਾਕੀ ਮੈਂ ਵੇਚ ਕੇ ਤੇ ਜੁਗਾੜ ਫਿੱਟ ਕਰ ਦਿੰਦਾ।
ਹੂੰ। ਹੂੰ। ਆਹੋ, ਬਾਕੀ ਕੰਬਲ ਵੰਡ ਦਿੰਦੇ ਆ ਫਿਰ, ਹਨਾ।
ਪੰਚਾਇਤੀ ਚੋਣਾਂ ਦਾ ਕੋਈ ਹਾਲ ਆ? ਉੱਧਰ ਰਾਧੇ ਸ਼ਾਮ ਮਰ ਗਿਆ, ਆਮ ਆਦਮੀ ਪਾਰਟੀ ਦਾ ਵਰਕਰ, ਖੈਰੇ ਪਿੰਡ ਦੇ ਵਿੱਚ, ਮਾਨਸਾ ਜ਼ਿਲ੍ਹੇ 'ਚ।
ਜੀ ਜੀ। ਹੂੰ।
ਮੈਂ ਤੁਹਾਨੂੰ ਕੀ ਕਿਹਾ ਸੀਗਾ? ਆਹ ਵੇਖ ਲਓ ਸਰ, ਮਤਲਬ ਕਿ ਇਹ ਤਜਰਬੇ ਕਈ ਵਾਰ ਤੁਹਾਡੇ ਨਾ ਸੱਚ ਸਾਬਤ ਹੁੰਦੇ ਆ, ਤੌਖਲੇ ਤੁਹਾਡੇ ਸੱਚ ਸਾਬਤ ਹੁੰਦੇ ਆ।
ਤੁਸੀਂ ਕੱਲ੍ਹ ਹੀ ਕਿਹਾ ਸੀਗਾ, ਬਿਲਕੁਲ। ਹੂੰ। ਜੀ ਜੀ।
ਇੱਕ ਵਿਅਕਤੀ ਮਰ ਗਿਆ, 13 ਦਿਨ ਬਕਾਇਆ ਨੇ, ਤੇ ਜੋ 15 ਤਰੀਕ ਨੂੰ ਐਸ ਵੇਲੇ ਅਸੀਂ ਬੋਲਾਂਗੇ ਨਾ, ਉਹ ਤੇ ਮਤਲਬ ਕਿ ਪਤਾ ਨਹੀਂ ਇਹ 20-30 ਮਿੰਟ 'ਚ ਪੂਰਾ ਆ ਜਾਵੇ ਸਹੀ, ਜਿੱਦਣ ਇਹ ਚੋਣਾਂ ਹੋਣਗੀਆਂ।
ਹੂੰ। ਬਿਲਕੁਲ। ਹੂੰ। ਕੀ ਕੀ ਕਹਿਣਾ ਪਊ, ਕੀ ਕੀ ਦੱਸਣਾ ਪੈਣਾ, ਬਿਲਕੁਲ।
ਅਰੇ ਸਾਹਿਬ ਹਾਂਜੀ, ਪੰਚਾਇਤੀ ਚੋਣਾਂ ਵਹਿੰਦੇ ਹੀ ਹੁਣ ਵਾਲ ਚਿੱਟੇ ਹੋ ਗਏ ਨੇ।
ਹੂੰ।
30-35 ਸਾਲ ਪੰਚਾਇਤੀ ਚੋਣਾਂ ਹੀ ਵੇਖੀਆਂ ਸੀ।
ਜੀ ਜੀ। ਹੂੰ ਹੂੰ।
ਤਾਂ ਅੱਧਾ ਘੰਟਾ ਅਸੀਂ ਆਈਓ ਹੀ ਦੱਸਾਂਗੇ, ਫਲਾਣੀ ਥਾਂ ਤੇ ਵੱਢਿਆ ਗਿਆ, ਫਲਾਣੀ ਥਾਂ ਤੇ ਟੁੱਕਿਆ ਗਿਆ, ਫਲਾਣੀ ਥਾਂ ਤੇ ਬੁੱਚਿਆ ਗਿਆ, ਆਹੀ ਕੁਝ ਚੱਲੇਗਾ ਸਾਹਿਬ।
ਹੂੰ। ਬਿਲਕੁਲ।
700 ਬੰਦੇ ਤੇ ਪਰਚਾ ਜੀਰੇ, 700 ਬੰਦੇ ਤੇ ਪਰਚਾ ਦਰਜ ਕੀਤਾ ਗਿਆ ਅਣਪਛਾਤਿਆਂ ਤੇ।
ਹੂੰ ਹੂੰ। ਬਿਲਕੁਲ।
ਫਿਰ ਇਸ ਤੋਂ ਇਲਾਵਾ ਜੇ ਤੁਸੀਂ ਵੇਖੋਗੇ ਤਾਂ ਲੋਕ ਸਭਾ ਤੱਕ ਲੜਾਈ ਚਲੇ ਗਈ, ਉਹ ਰੰਧਾਵਾ ਸਾਹਿਬ ਲੜੇ, ਉਹਨੇ ਚੱਕ ਕੇ ਡੀਸੀ ਦੀ ਸ਼ਿਕਾਇਤ ਲੋਕ ਸਭਾ ਤੱਕ ਕਰ ਦਿੱਤੀ ਹੈ।
ਹੂੰ। ਲੋਕ ਸਭਾ ਤੱਕ ਕਰਤੀ, ਬਿਲਕੁਲ।
ਸਾਡਾ ਤਾਂ ਪੰਚਾਇਤੀ ਇਲੈਕਸ਼ਨ ਪਤਾ ਨਹੀਂ ਕਿਸ ਦਿਸ਼ਾ ਵੱਲ ਜਾਏਗਾ ਸਾਹਿਬ। ਇਹ ਵੜਿੰਗਾਂ ਵਾਲੇ ਚੋਬਰ ਨੂੰ ਬੇਨਤੀ ਆ ਕਿ ਭਰਾਵੋ ਕਿਉਂ ਕਿਉਂ ਇਸ ਪਾਸੇ ਤੋਰਦੇ ਹੋ?
ਹੂੰ।
ਹੁਣ ਇਹਨਾਂ ਨੇ ਆਫਰਾਂ ਦੇਣ ਬਹਿ ਜਾਣਾ ਆ, ਆਫਰਾਂ ਦੇਣ ਬਹਿ ਜਾਣਾ।
ਹੂੰ।
ਤੇ ਜੇ ਤੁਹਾਡੇ ਕੋਲ ਇੰਨਾ ਹੀ ਪੈਸਾ ਹੈ ਸਾਹਿਬ, ਤੁਸੀਂ ਸਿੱਧਾ ਪਹਿਲਾਂ ਕੋਈ ਲੋਕ ਭਲਾਈ ਦੇ ਕੰਮਾਂ ਚ ਲਾ ਦਿਓ, ਸਰਪੰਚ ਤੁਹਾਨੂੰ ਆਪੇ ਹੀ ਬਣਾ ਦੇਗਾ ਅਗਲਾ।
ਕੰਮਾਂ ਚਲਾ ਦਿਓ ਮੁੜ ਕੇ। ਹਾਂ ਬਿਲਕੁਲ, ਕਹਿਣਾ ਹੀ ਨਾ ਪਵੇ ਤੁਹਾਨੂੰ, ਵੋਟ ਮੰਗਣੀ ਨਾ ਪਵੇ।
ਪੱਠਿਆਂ ਦੀ ਪੰਡ ਵੱਢਣ ਨਹੀਂ ਦੇਣੀ। ਪਹਿਲਾਂ ਜਦੋਂ ਲੋੜ ਪੈ ਜਾਂਦੀ ਉਦੋਂ ਕਹਿੰਦੇ ਕਿ ਆਹ ਵੀ ਦੇ ਦਿਆਂਗੇ, ਆਹ ਵੀ ਦੇ ਦਿਆਂਗੇ।
ਹੂੰ, ਸਹੀ ਗੱਲ। ਹੂੰ, ਬਿਲਕੁਲ ਜੀ, ਬਿਲਕੁਲ।
ਗਲਤ ਗੱਲ ਹੈ, ਇਸ ਤਰ੍ਹਾਂ ਦੀ ਪਿਰਤ ਭਰਾਵੋ ਨਾ ਪਾਓ, ਨਾ ਪਾਓ।
ਹੂੰ।
ਮੈਂ ਜਿਵੇਂ ਕਿਹਾ ਕਿ ਕੋਈ ਜਦੋਂ ਫਿਰ ਇੱਦਾਂ ਦਾ ਸ਼ੀਰਾ ਬਣਾਏਗਾ ਨਾ, ਉਹਨੇ ਮਿੱਠਾ ਤੁਹਾਡੇ ਤੋਂ ਵੱਧ ਪਾਉਣਾ ਜੇ।
ਜੀ ਜੀ, ਬਿਲਕੁਲ ਬਿਲਕੁਲ ਬਿਲਕੁਲ।
ਹੋ ਸਕਦਾ ਤੁਹਾਡਾ ਕੋਈ ਕਹਿ ਲਓ ਕਿ ਓਪੋਨੈਂਟ ਹੀ ਉਹ ਕੋਈ ਹੋਰ ਆਫਰ ਦੇ ਦੇ ਕਿ 1100 ਇਹਦੇ ਤੁਸੀਂ ਨਾ ਜਾਓ, ਮੈਂ 3100 ਦਿੰਦਾ।
ਹੂੰ। ਜੀ ਜੀ, ਬਿਲਕੁਲ ਬਿਲਕੁਲ।
ਕੀ ਐਸੀ Sarpanchi ਤੇ ਪੰਚੀ ਯਾਰ ਸਮਝ ਤੋਂ ਪਰੇ ਆ। ਤੇ ਜੇ ਭਲਾ ਹੀ ਕਰਨਾ ਹੈ ਤੇ Sarpanchi ਦੀ ਪੂਛ ਲਾਉਣੀ ਕੀ ਜ਼ਰੂਰੀ ਆ?
ਲੋੜ ਹੀ ਨਹੀਂ ਜੀ, ਉਸ ਤੋਂ ਕਿਤੇ ਜ਼ਿਆਦਾ ਰਿਸਪੈਕਟ ਵੱਧਦੀ ਬੰਦੇ ਦੀ।
ਉੱਦਾਂ ਹੀ 11-1100 ਰੁਪਏ ਗਰੀਬਾਂ ਦੇ ਘਰਾਂ 'ਚ ਪਹੁੰਚਾ ਦਿਓ।
ਬਿਲਕੁਲ ਬਿਲਕੁਲ ਜੀ।
ਹਾਂਜੀ ਹਾਂ।
ਇੱਧਰ ਜਗਤਾਰ ਜੀ ਕਹਿ ਰਹੇ ਨੇ ਕਿ ਝਾੜੂ ਵਾਲਿਆਂ ਨੇ 1100 ਰੁਪਏ ਦੇਣ ਦਾ ਐਲਾਨ ਕੀਤਾ ਸੀ, ਕਹਿੰਦੇ ਉਹ ਤਾਂ ਬੀਬੀਆਂ ਤੋਂ ਸਾਂਭੇ ਨਹੀਂ ਜਾਂਦੇ। ਇਹ ਬੜੇ ਐਲਾਨ ਕੀਤੇ ਸੀ ਇਹਨਾਂ ਨੇ, ਜਿਹੜੇ ਗਰੰਟੀਆਂ ਦੇ ਕੇ ਸਰਕਾਰ ਬਣਾਉਂਦੇ, ਕਹਿੰਦੇ ਉਹਨਾਂ 'ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ। ਬਿਲਕੁਲ ਸਹੀ ਗੱਲ ਹੈ। ਤੇ ਹੋਰ ਵੀ ਜੈਕਰਨ ਵਾਰਸੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ। ਯਾਦਵਿੰਦਰ ਜੀ ਕਹਿ ਰਹੇ ਨੇ ਕਿ 27 ਦੇ ਵਿੱਚ ਪੰਥਕ ਸਰਕਾਰ ਬਣੇਗੀ ਤਾਂ ਪੰਜਾਬ ਦਾ ਭਲਾ ਹੋਵੇਗਾ ਕੋਈ। ਦੇਖੋ ਜੀ, ਇਹ ਵੀ ਆਪਾਂ ਉਮੀਦਾਂ ਲਗਾ ਸਕਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਕਿ ਭਾਈ ਚੰਗਾ ਹੋਵੇ, ਕਿਸੇ ਪਾਸਿਓਂ ਵੀ ਹੋਵੇ। ਇੱਧਰ ਪਰਮ ਜੀ ਕਹਿ ਰਹੇ ਨੇ ਕਿ MLA ਸਾਹਿਬ Sarpanchi ਲਈ 12 ਤੋਂ 20 ਲੱਖ ਰੁਪਏ ਤੱਕ ਕਹਿੰਦੇ ਮੰਗ ਰਹੇ ਆ ਵੀ ਸਿੱਧਾ ਹੀ
ਕਿਹਦੇ ਤੋਂ ਜੀ?
MLA ਸਾਹਿਬ ਤੋਂ ਖਰਚਾ ਖੁਰਚਾ ਕਰਨ ਵਾਸਤੇ, ਨਾਲੇ ਕਿ ਖਰਚੇ ਖੁਰਚੇ ਮੈਨੂੰ ਲੱਗਦਾ ਵੱਧ ਗਏ ਨੇ।
ਅੱਛਾ ਜੀ
ਜੀ ਅੰਮ੍ਰਿਤਪਾਲ ਜੀ ਕਹਿ ਰਹੇ ਨੇ ਕਿ 15 ਲੱਖ ਵਾਲਾ ਜੁਮਲਾ ਵੀ ਰਿਸ਼ਵਤ ਹੀ ਸੀ, ਕਹਿੰਦਾ ਉਸੇ ਪਰਚਾ ਦਰਜ ਹੋਣਾ ਚਾਹੀਦਾ। ਮੈਨੂੰ ਲੱਗਦਾ ਮਿੰਟੂ ਜੀ, ਜਦੋਂ ਇੱਦਾਂ ਦੀ ਕੋਈ ਗੱਲ ਤੁਰ ਪੈਂਦੀ ਹੈ ਤੇ ਫਿਰ ਉਹ ਹੌਲੀ ਹੌਲੀ ਸਾਰੇ ਫੜੇ ਜਾਣੇ ਆ, ਫਿਰ ਜਿਨ੍ਹਾਂ ਨੇ ਇੱਦਾਂ ਦੇ ਬਿਆਨਬਾਜ਼ੀ ਕੀਤੀ ਹੈ ਇੱਕ ਇੱਕ ਕਰਕੇ ਉਹਨਾਂ ਨੂੰ ਸਾਰਿਆਂ ਨੂੰ ਚੱਕ ਲੈਣਾ ਹੈਗਾ ਫਿਰ ਚੋਣ ਕਮਿਸ਼ਨ ਨੇ।
ਜੀ ਜੀ ਜੀ। ਨਹੀਂ, ਇਹ ਤਾਂ ਫਿਰ ਕਰਨਾ ਹੀ ਪਏਗਾ ਨਾ, ਸਭ ਕਰਨਾ ਹੀ ਪਏਗਾ।
ਜੀ ਜੀ, ਬਿਲਕੁਲ, ਕਹਿੰਦੇ ਪੰਜਾਬ ਵੀ ਪੱਛਮੀ ਬੰਗਾਲ ਦੇ ਰਾਹ 'ਤੇ ਚੱਲ ਪਿਆ।
ਹਾਂਜੀ ਹਾਂਜੀ।
ਖੈਰ ਮਿੰਟੂ ਜੀ, ਆਪਾਂ ਅਗਲੀ ਖਬਰ ਵੱਲ ਨੂੰ ਵਧੀਏ। ਉੱਧਰ ਡੇਰਾ ਮੁਖੀ ਨੂੰ ਕਹਿੰਦੇ ਫਿਰ ਪੈਰੋਲ ਮਿਲ ਗਈ ਹੈ, ਪਰ ਕੁਛ ਉਹਨਾਂ ਨੇ ਐਤਕੀ ਇੱਕ ਸ਼ੋਸ਼ਾ ਜਿਹਾ ਕੀਤਾ ਕੁਛ ਸ਼ਰਤਾਂ ਵਾਲਾ। ਇਹ ਮਿੰਟੂ ਜੀ, ਇਹਦੇ ਪਿੱਛੇ ਵੀ ਫਿਰ ਉੱਥੋਂ ਦੀਆਂ ਵੋਟਾਂ ਦਾ ਹੀ, ਹਰਿਆਣੇ ਦੀਆਂ ਵੋਟਾਂ ਦਾ ਹੀ ਕਾਰਨ ਹੈ।
ਪਹਿਲੀ ਗੱਲ ਤੇ ਮੈਂ ਬੜੀ ਨਿਮਰਤਾ ਸਹਿਤ ਤੁਹਾਨੂੰ ਕਹੂੰਗਾ ਕਿ